ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚੌਵੀ ਸਤੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਵਿੱਚ ਕੁਝ ਬਦਲਾਵ ਨਹੀਂ ਹੋਇਆ, ਲਗਾਤਾਰ ਮੌਸਮ ਸਾਫ਼ ਰਿਹਾ, ਗਰਮੀ ਅਤੇ ਹੁਮਸ ਵੀ ਦੇਖਣ ਨੂੰ ਮਿਲ ਰਹੀ ਹੈ। ਸੋ ਨਮੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਬਾਅਦ ਦੁਪਹਿਰ ਜਿਹੜੇ ਹੀਟ ਸੈੱਲ ਬਣਦੇ ਹਨ, ਉਹਨਾਂ ਦੀ ਵੀ ਕੋਈ ਖਾਸ ਸੰਭਾਵਨਾ ਮੌਜੂਦਾ ਸਮੇਂ ਦੇ ਵਿੱਚ ਦਿਖਾਈ ਅੱਜ ਨਹੀਂ ਦੇ ਰਹੀ। ਹੋ ਸਕਦਾ ਕਿ ਸਵੇਰ ਤੜਕਸਾਰ ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੀਆਂ ਮੀਂਹ ਦੀਆਂ ਕਾਰਵਾਈਆਂ ਜਾਂ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੇਗੀ, ਉਹ ਵੀ ਪੁਆਧ ਖੇਤਰ ਦੇ ਵਿੱਚ, ਜਿਵੇਂ ਹੁਸ਼ਿਆਰਪੁਰ ਹੋ ਗਿਆ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ ਦੇ ਇਲਾਕਿਆਂ ਦੇ ਆਸ-ਪਾਸ। ਇਹਨਾਂ ਦੇ ਵਿੱਚ ਕੱਲ੍ਹ ਨੂੰ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਵੀ ਦੇਖਣ ਨੂੰ ਮਿਲਣਗੇ, ਖਾਸ ਕਰਕੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਜਾਂ ਤਰਨਤਾਰਨ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ। ਸੋ ਇਹ ਦੇਖਣਾ ਹੋਵੇਗਾ ਕਿ ਸਵੇਰ ਸਾਰ ਦੇਖਣ ਨੂੰ ਮਿਲਦੇ ਹਨ ਜਾਂ ਬਾਅਦ ਦੁਪਹਿਰ ਤੋਂ, ਕਿਉਂਕਿ ਕੱਲ੍ਹ ਨੂੰ ਇੱਕ ਸਿਸਟਮ ਆ ਰਿਹਾ ਹੈ ਜਿਸ ਦਾ ਅਸਰ ਕੱਲ੍ਹ ਤੋਂ ਪੈਣਾ ਸ਼ੁਰੂ ਹੋ ਜਾਵੇਗਾ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪੱਚੀ, ਛੱਬੀ ਅਤੇ ਸਤਾਈ ਤਰੀਕ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚੋਂ ਕਿਹੜਾ ਮੁੱਖ ਦਿਨ ਰਹਿੰਦਾ ਹੈ ਉਹ ਕੁਦਰਤ 'ਤੇ ਨਿਰਭਰ ਹੈ। ਹਲਕੇ ਤੋਂ ਦਰਮਿਆਨਾ ਮੀਂਹ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਇੱਕ ਅੱਧੀ ਵੇਰ ਦੇਖਿਆ ਜਾਵੇਗਾ, ਖਾਸ ਕਰਕੇ ਦੁਆਬੇ ਅਤੇ ਮਾਝੇ ਅਤੇ ਪੁਆਧ ਖੇਤਰ ਦੇ ਵਿੱਚ ਵਧੀਆ ਮੀਂਹ ਦੀਆਂ ਝੱਟਾਂ ਵੀ ਲੱਗ ਸਕਦੀਆਂ ਨੇ।